ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਸੋ ਸੰਗਤਾਂ ਦੇ ਲਈ ਲੰਗਰ ਲਗਾਏ ਜਾਂਦੇ ਨੇ ਔਰ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ, ਬਾਣੀ ਪਾਠ ਦੀ ਸੇਵਾ ਕਰਦੀ ਹੈ। ਸੋ ਸੰਗਤ ਦੀ ਸਿਹਤ ਦਾ ਧਿਆਨ ਦੇ ਰੱਖਣ ਲਈ ਵੱਖ-ਵੱਖ ਮੈਡੀਕਲ ਟੀਮਾਂ ਵੀ ਇੱਥੇ ਪਹੁੰਚਦੀਆਂ ਨੇ। ਉਹਨਾਂ ਦੇ ਵੱਲੋਂ ਮੈਡੀਕਲ ਜਿਹੜੇ ਕਿ ਕੈਂਪ ਲਗਾਏ ਜਾਂਦੇ ਨੇ, ਖੂਨਦਾਨ ਕੈਂਪ ਲਗਾਏ ਜਾਂਦੇ ਨੇ ਔਰ ਸੰਗਤ ਨੂੰ ਆਪਣੇ ਸਿਹਤ ਜਿਹੜੀ ਕਿ ਠੀਕ ਕਿਵੇਂ ਰੱਖਣੀ ਹੈ, ਉਸ ਸੰਬੰਧੀ ਜਿਹੜੇ ਕਿ ਸੁਝਾਅ ਵੀ ਦਿੱਤੇ ਜਾਂਦੇ ਨੇ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਹੁਲ ਹੈ, ਡਾਕਟਰ ਰਾਹੁਲ ਹੈ। ਹਾਂਜੀ।
ਜਿਹੜਾ ਕਿ ਮੌਸਮ ਚੱਲ ਰਿਹਾ ਹੈ, ਕਿਉਂਕਿ ਦੇਖਿਆ ਗਿਆ ਕਿ ਹੜ੍ਹਾਂ ਕਰਕੇ ਜਿਹੜੇ ਲੋਕ ਸੇਵਾ ਕਰ ਰਹੇ ਨੇ, ਵੱਖ ਵੱਖ ਥਾਵਾਂ ਤੇ ਰਾਸ਼ਨ ਲੈ ਕੇ ਜਾ ਰਹੇ ਨੇ, ਕੁਝ ਪੱਕਿਆ ਖਾਣਾ, ਕੁਝ ਕੱਚਾ ਖਾਣਾ ਲੈ ਕੇ ਜਾ ਰਹੇ ਨੇ, ਪਕਾਉਣ ਵਾਲਾ ਵੀ। ਪਰ ਇਸ ਹਾਲਾਤ ਦੇ ਵਿੱਚ ਸਰੀਰ ਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਜਿਹਦੇ ਨਾਲ ਕਿ ਸਰੀਰ ਜਿਹੜਾ ਕਿ ਤੰਦਰੁਸਤ ਰਹੇ?
ਦੇਖੋ ਜੀ, ਇਸ ਟਾਈਮ ਹੜ੍ਹ ਆਇਆ ਹੈ, ਜੋ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਵਾਇਰਲ ਬਹੁਤ ਚੱਲਦਾ ਪਿਆ ਹੈ। ਉਹਨਾਂ ਨੂੰ ਬਹੁਤ ਜ਼ਿਆਦਾ ਬਹੁਤ ਲਿਕੁਇਡ ਚੀਜ਼ ਜ਼ਿਆਦਾ ਲੈਣੀ ਚਾਹੀਦੀ। ਵੈਸੇ ਤਾਂ ਮੈਂ ਇਹੀ ਪ੍ਰੈਫਰ ਕਰੂੰਗਾ। ਔਰ ਬਾਕੀ ਤੁਸੀਂ ਕਹੋਗੇ ਕੱਚੇ ਖਾਣਾ ਖਾਣਾ, ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਹੋਣੀ, ਕਹਿ ਸਕਦੇ ਜਿੱਦਾਂ ਸਟਮਕ ਦੀ ਪ੍ਰੋਬਲਮ ਹੋਣੀ, ਐਸਿਡਿਟੀ, ਡਾਇਰੀਆ, ਲੂਜ਼ ਮੋਸ਼ਨ, ਜੋ ਕਿ ਇਹ ਚੀਜ਼ਾਂ ਜ਼ਿਆਦਾ ਪ੍ਰੋਬਲਮ ਹੋਣਾ ਸ਼ੁਰੂ ਹੋ ਜਾਣੀ। ਇਸ ਕਰਕੇ ਮੈਂ ਉਹਨੂੰ ਪ੍ਰੈਫਰ ਕਰੂੰਗਾ ਜਿਹੜੀ ਵੀ ਚੀਜ਼ ਖਾਣ, ਹੈਲਦੀ ਫੂਡ ਖਾਣ, ਹੈਲਦੀ ਚੀਜ਼ਾਂ ਖਾਣ, ਜਿਹਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਨਾ ਆਏ। ਜਿੱਦਾਂ ਕਹਿ ਸਕਦੇ ਆਪਾਂ ਮੈਦੇ ਵਾਲੀ ਚੀਜ਼ਾਂ ਬਹੁਤ ਘੱਟ ਖਾਣ, ਠੀਕ ਹੈ ਜੀ। ਹੋਰ ਕੀ ਕਹਿੰਦੇ ਆਪਾਂ ਸਪਾਈਸੀ ਤਲੀਆਂ ਚੀਜ਼ਾਂ ਇਹ ਬਹੁਤ ਘੱਟ ਅਵਾਇਡ ਕਰਨ, ਇਹ ਬਹੁਤ ਘੱਟ ਖਾਣ, ਕਿਉਂਕਿ ਇਹਨਾਂ ਨੂੰ ਖਾਣਾ ਉਹਨਾਂ ਨੂੰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਕਈਆਂ ਨੂੰ ਹੁਣ ਬੀਪੀ ਦੀ ਪ੍ਰੋਬਲਮ ਹੈਗੀ, ਹੁਣ ਤਾਂ ਹੜ੍ਹ ਦੇ ਵਿੱਚ ਕੋਈ ਡਾਕਟਰ ਤਾਂ ਮਿਲਣਾ ਨਹੀਂ, ਜੇ ਮੰਨ ਲਓ ਬੀਪੀ ਵੱਧ ਗਿਆ ਤਾਂ ਕੀ ਕਰਨਗੇ? ਉਹਨਾਂ ਨੇ ਤਲੀ ਚੀਜ਼ਾਂ ਤਾਂ ਖਾ ਲੈਣ, ਲੇਕਿਨ ਪ੍ਰੋਬਲਮ ਇਨ ਕੇਸ ਉਹਨਾਂ ਨੂੰ ਹੋਣਾ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੂੰ ਜ਼ਿਆਦਾਤਰ ਫਰੂਟ ਜਾਂ ਲਿਕੁਇਡ ਜਾਂ ਡਾਈਟ ਜਾਂ ਬਹੁਤ ਜ਼ਿਆਦਾ ਉਹਨਾਂ ਨੂੰ ਉਹ ਚੀਜ਼ ਤੋਂ ਜਿਹਦੇ ਸਪਾਈਸੀ ਨਾ ਹੋਵੇ।
ਬਿਲਕੁਲ। ਅਕਸਰ ਹੀ ਦੇਖਿਆ ਗਿਆ ਜਿਹੜੇ ਰਾਸ਼ਨ ਜਾਂ ਉੱਥੇ ਲੰਗਰ ਲੈ ਕੇ ਜਾਂਦੇ ਨੇ, ਉਹ ਸਪਾਈਸੀ ਕੁਝ ਪੈਕਟ, ਕੁਰਕੁਰੇ, ਚਿਪਸ ਵਗੈਰਾ ਵੀ ਲੈ ਕੇ ਜਾਂਦੇ ਨੇ। ਕਿ ਅਜਿਹੇ ਰਾਸ਼ਨ ਲੰਗਰ ਵੰਡਣੇ ਜ਼ਰੂਰੀ ਨੇ ਕਿ ਜਿਹਦੇ ਨਾਲ ਕਿ ਸਿਹਤ ਖਰਾਬ ਹੋਵੇ? ਜ਼ਰੂਰੀ ਹੈ ਕਿ ਸਿਰਫ ਦਾਲ ਫੁਲਕਾ ਹੀ ਉੱਥੇ ਦਿੱਤਾ ਜਾਵੇ?
ਦੇਖੋ ਜੀ, ਉਹ ਤਾਂ ਦੇ ਰਹੇ ਆ ਸਹੀ, ਪਰ ਇਹ ਹੈ ਕਿ ਜਿਹਨੂੰ ਪ੍ਰੋਬਲਮ ਹੈਗੀ, ਕਹਿ ਸਕਦੇ ਬੀਪੀ ਦੀ ਜਾਂ ਸਟਮਕ ਦੀ ਜਾਂ ਬਾਕੀ ਅਨਦਰ ਪ੍ਰੋਬਲਮ ਹੈਗੀ, ਉਹ ਮੈਂ ਇਹੀ ਕਹੂੰਗਾ ਉਹ ਇਹ ਚੀਜ਼ਾਂ ਅਵਾਇਡ ਕਰਨ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਉੱਥੇ ਕੋਈ ਐਮਰਜੈਂਸੀ ਡਾਕਟਰ ਕੋਈ ਛੇਤੀ ਅਵੇਲੇਬਲ ਨਹੀਂ ਹੋ ਸਕਦੇ। ਮੈਂ ਇਹੀ ਫਿਲਹਾਲ ਕਹੂੰਗਾ ਕਿ ਉਹ ਜਿਹੜੇ ਦਾਲ ਫੁਲਕਾ ਜਾਂ ਲਾਈਟ ਵੇਟ ਜੋ ਵੀ ਖਾਣਾ, ਉਹ ਪ੍ਰੈਫਰ ਹੈ, ਉਹ ਛੇਤੀ ਮਤਲਬ ਕਿ ਉਹਨਾਂ ਵਾਸਤੇ ਸਹੀ ਹੈ।
ਇਸ ਸਮੇਂ ਦੇਖਿਆ ਜਾਏਗਾ ਕਿ ਕਿਉਂਕਿ ਪਾਣੀ ਤਾਂ ਹੁਣ ਉਤਰਨ ਵਾਲਾ, ਹੁਣ ਧੁੱਪਾਂ ਪੈਣ ਲੱਗ ਗਈਆਂ, ਤਾਂ ਹੁਣ ਬਿਮਾਰੀਆਂ ਪੈਦਾ ਹੋਣਗੀਆਂ, ਤਾਂ ਉਹਨਾਂ ਲਈ ਲੋਕਾਂ ਨੂੰ ਕਿਹੜੀ ਚੀਜ਼ ਦੀ ਖਾਸ ਲੋੜ ਹੈ, ਲੋਕ ਕਿਹੜੀ ਗੱਲਾਂ ਤੋਂ ਅਵੇਅਰ ਰਹਿਣ?
ਦੇਖੋ ਜੀ, ਇਸ ਟਾਈਮ ਉੱਥੇ ਬਹੁਤ ਜ਼ਿਆਦਾ ਉਹਨਾਂ ਨੂੰ ਡੇਂਗੂ ਦੀ ਪ੍ਰੋਬਲਮ ਹੋ ਸਕਦੀ, ਕਿਉਂਕਿ ਉੱਥੇ ਬਹੁਤ ਜ਼ਿਆਦਾ ਮੱਛਰ ਹੋ ਸਕਦੇ। ਇਸ ਕਰਕੇ ਉਹਨਾਂ ਨੂੰ ਪ੍ਰੋਬਲਮ ਇਹੀ ਮੈਂ ਕਹੂੰਗਾ ਅਵੋਇਡ ਹੋਣ ਵਾਸਤੇ ਕਿ ਉਹ ਬਹੁਤ ਜ਼ਿਆਦਾ ਆਪਣੀ ਲਿਕੁਇਡ ਔਰ ਡਾਈਟ ਚੀਜ਼ ਰੱਖੇ ਵਧੀਆ, ਤਾਂ ਹੀ ਕਰਕੇ ਉਹ ਮੇਨਟੇਨ ਰਹਿਣਗੇ।
ਸੋ ਤੁਹਾਡੇ ਵੱਲੋਂ ਕੋਈ ਸੇਵਾ ਕੀਤੀ ਗਈ ਹੈ, ਲੋਕਾਂ ਨੂੰ ਜਾ ਕੇ ਮੈਡੀਕਲ ਕਿੱਟਾਂ ਵੰਡੀ ਗਈਆਂ, ਕੋਈ ਦਵਾਈ ਬੂਟੀ ਕੀਤੀ ਗਈ ਹੈ?
ਹਾਂਜੀ, ਸਾਡੇ ਵੱਲੋਂ ਵੀ ਸੀ, ਆਪਾਂ ਵੀ ਦਵਾਈਆਂ ਦੇ ਕੇ ਉੱਥੇ ਕਿੱਟਾਂ ਵਗੈਰਾ ਸਭ ਕੁਝ ਦੇ ਕੇ, ਮੈਡੀਕਲ ਦੇ ਕੇ, ਟ੍ਰੀਟਮੈਂਟ ਕਰਕੇ ਆਏ ਜੀ, ਆਪਾਂ ਵੀ ਉੱਥੇ ਗਏ ਸੀ।
ਕਿਉਂਕਿ ਜਿਹੜਾ ਹੁਣ ਜਦੋਂ ਪਾਣੀ ਉਤਰਨ ਤੋਂ ਬਾਅਦ ਜਿਹੜਾ ਉੱਥੇ ਦਾ ਮਾਹੌਲ ਬਣਨਾ ਹੈ, ਜਿਹੜੀ ਉੱਥੇ ਬਿਮਾਰੀਆਂ ਪੈਦਾ ਹੋਣੀਆਂ, ਉਸ ਤੋਂ ਕਿਵੇਂ ਬਚਿਆ ਜਾਂਦਾ? ਅਨਿਲ ਜੀ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵਕ ਨੇ। ਵੀਰ ਜੀ, ਕਿਵੇਂ ਦਾ ਲੱਗਿਆ ਜਦੋਂ ਤੁਸੀਂ ਜਾਂਦੇ ਹੋ ਪਿੰਡਾਂ ਦੇ ਵਿੱਚ, ਕਿਵੇਂ ਦਾ ਮਾਹੌਲ ਹੁੰਦਾ, ਕਿਹੜੀਆਂ ਬਿਮਾਰੀਆਂ ਤੋਂ ਬਚਣਾ ਚਾਹੀਦਾ?
ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡੇ ਟੀਵੀ ਚੈਨਲ ਦਾ, ਹੱਕ ਸੱਚ ਦਾ, ਔਰ ਵੀਰ ਜੀ ਤੁਹਾਡਾ ਵੀ ਬੜਾ ਧੰਨਵਾਦ ਹੈ। ਮੈਂ ਤੁਹਾਡੀਆਂ ਵੀ ਨਿਊਜ਼ ਦੇਖਦਾ, ਤੁਸੀਂ ਵੱਖੋ ਵੱਖ ਇਲਾਕਿਆਂ ਦੇ ਵਿੱਚ ਗਏ, ਗਰਾਊਂਡ ਲੈਵਲ ਤੋਂ ਤੁਸੀਂ ਬੜਾ ਹਰ ਨਿਊਜ਼ ਨੂੰ ਕਵਰ ਕੀਤਾ ਵਾ, ਤੁਹਾਡਾ ਵੀ ਇਸ ਚੀਜ਼ ਦਾ ਧੰਨਵਾਦ ਹੈ। ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਹੈ, ਬੜੀ ਵੱਡਾ ਇੱਕ ਸੇਵਾ ਔਰ ਇੱਕ ਵਧਾਈ ਦਾ ਪਾਤਰ ਹੈ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਕਿਸਾਨੀ ਅੰਦੋਲਨ ਕਹਿ ਲਓ ਜਾਂ ਹੜ੍ਹਾਂ ਦੀ ਮਾਰ ਆਈ ਹੈ, ਤੇ ਪੰਜਾਬ ਜਿਹੜੇ ਸਾਡੇ ਪੱਤਰਕਾਰ ਵੀਰ ਹੈ, ਕਿਸੇ ਗੱਲ ਤੋਂ ਕਦੀ ਪਿੱਛੇ ਨਹੀਂ ਹਟੇ। ਘਰ ਘਰ ਤੱਕ ਗੱਲ ਪਹੁੰਚਣੀ ਕਿ ਕਿਹੜੀ ਚੀਜ਼ ਦੀ ਕਿੱਥੇ ਲੋੜ ਹੈ, ਇਹ ਪੱਤਰਕਾਰ ਦੇ ਜ਼ਰੀਏ ਹੀ ਪਹੁੰਚੀ ਜਾ ਸਕਦੀ ਹੈ। ਬੰਦਿਆਂ ਦਾ ਸਰ ਜਾਂਦਾ ਵਾ, ਕੋਈ ਮਾੜੀ ਮੋਟੀ ਅਗਰ ਕੋਈ ਪ੍ਰੋਬਲਮ ਵੀ ਆਉਂਦੀ ਤਾਂ ਆਪਾਂ ਲੋਕ ਪਰਵਾਹ ਨਹੀਂ ਕਰਦੇ ਪੰਜਾਬ ਦੇ ਲੋਕ, ਪਰ ਛੋਟੇ ਬੱਚੇ, ਜਿਸ ਤਰ੍ਹਾਂ ਹੁਣ ਹੜ੍ਹਾਂ ਪਾਣੀ ਦਾ ਲੈਵਲ ਘਟੇਗਾ ਤੇ ਉਹਦੇ ਦੇ ਨਾਲ ਕੀ ਹੈਗਾ ਕਿ ਸਭ ਤੋਂ ਵੱਧ ਜਿਹੜੀ ਆਉਣੀ ਹੈ ਡੇਂਗੂ ਵਾਇਰਲ ਦੀ, ਡੇਂਗੂ ਚੱਲਿਆ ਪਿਆ ਹਸਪਤਾਲਾਂ ਦੇ ਵਿੱਚ, ਜਿਹੜਾ ਡੇਂਗੂ ਦੇ ਕੇਸ ਵਧਣੇ ਸ਼ੁਰੂ ਹੋ ਗਏ ਆ ਇਸੇ ਕਾਰਨ। ਔਰ ਜਿਹੜਾ ਪਾਣੀ ਖੜਾ ਰਹਿੰਦਾ ਵਾ ਸ਼ਹਿਰਾਂ 'ਚ, ਪਿੰਡਾਂ ਦੇ ਵਿੱਚ, ਉਹਦੇ ਕਰਕੇ ਡੇਂਗੂ ਦੀ ਮਾਰ ਜਿਹੜੀ ਵਧਣੀ ਹੈ ਪੰਜਾਬ ਦੇ ਵਿੱਚ। ਇਸ ਚੀਜ਼ ਤੋਂ ਆਪਾਂ ਨੂੰ ਜਿੱਥੇ ਅਸੀਂ ਦਲੇਰੀ ਦੇ ਨਾਲ ਲੋਕ ਸੇਵਾ ਕਰਨ ਦੇ ਆ, ਲੋਕਾਂ ਦੀ ਮਦਦ ਕਰਦੇ ਪਏ ਆ, ਉਹਦੇ ਨਾਲ ਨਾਲ ਆਪਣਾ ਅਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ, ਆਪਣੀ ਸਿਹਤ ਦੀ ਜ਼ਿੰਮੇਵਾਰੀ ਰੱਖਣਾ ਇਹ ਸਾਡਾ ਫਰਜ਼ ਹੈ। ਆਪਣੇ ਛੋਟੇ ਛੋਟੇ ਬੱਚਿਆਂ ਦਾ, ਆਪਣੇ ਘਰ ਦੀ ਜਿਹੜੀ ਲੇਡੀਜ਼ ਨੇ, ਔਰਤਾਂ ਨੇ, ਉਹਨਾਂ ਦੀ ਸਿਹਤ ਦਾ ਧਿਆਨ ਰੱਖੋ। ਦਵਾਈ ਦਾ ਇੰਤਜ਼ਾਮ ਆਪਣੇ ਘਰਾਂ ਦੇ ਵਿੱਚ ਕਰਕੇ ਰੱਖੋ। ਰਾਸ਼ਨ ਵੱਲੋਂ ਭਾਵੇਂ ਗੱਲ ਰਹਿ ਜੇ, ਦਵਾਈ ਦਾਰੂ ਦੇ ਵੱਲੋਂ ਆਪਣੀ ਜਿਹੜੀ ਹੈ ਘਰ ਦੇ ਕਿਸੇ ਜੀਅ ਦੀ ਜਿਹੜੀ ਕਮੀ ਪੇਸ਼ੀ ਨਾ ਰੱਖੋ। ਹੁਣ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਜਿਹੜੀ ਤੁਸੀਂ ਗੱਲ ਕੀਤੀ, ਚਿਪਸ ਹੋ ਗਿਆ, ਜੂਸ ਪੈਕਿੰਗ ਹੋ ਗਏ, ਕੋਲਡ ਡਰਿੰਕਾਂ ਹੋ ਗਈਆਂ, ਇਹ ਜਿਹੜੇ ਵੀ ਕੁਰਕੁਰੇ ਦੇ ਪੈਕਟ ਹੈ, ਸਾਰਾ ਹੀ ਡੈੱਡ ਫੂਡ ਹੈ। ਇਹ ਜਿਹੜੀ ਹੈ ਸਾਡੀ ਬਾਡੀ ਨੂੰ ਬੀਪੀ, ਸ਼ੂਗਰ ਦੀ ਮਾਤਰਾ ਜਿਹੜੀ ਹੈ ਵੱਡੀ ਲੈਵਲ ਤੇ ਵਧਾਉਂਦਾ ਹੀ ਵਧਾਉਂਦਾ ਵਾ। ਇਹ ਚੀਜ਼ ਸਾਨੂੰ ਹੁਣ ਨਹੀਂ ਪਤਾ ਲੱਗਦਾ, ਪਰ ਜਿਹੜੀ ਸਾਡੇ ਛੋਟੀ ਉਮਰ ਦੇ ਵਿੱਚ ਸ਼ੂਗਰ ਦੀ ਪ੍ਰੋਬਲਮ, ਜਿਹੜੀ ਸਾਡਾ ਬੀਪੀ 140 50 ਦੇ ਆਮ ਰਹਿੰਦਾ ਵਾ, ਇਹਦਾ ਸਭ ਤੋਂ ਵੱਡਾ ਕਾਰਨ ਹੀ ਇਹ ਚੀਜ਼ਾਂ ਵਾ। ਤੇ ਆਹ ਦਿਨਾਂ ਦੇ ਵਿੱਚ ਸਾਨੂੰ ਆਪਣੇ ਪਰਿਵਾਰ ਨੂੰ ਤਲਿਆਂ ਤੁਲਿਆਂ ਤੋਂ, ਇਹ ਕੋਲਡ ਡਰਿੰਕਾਂ ਤੋਂ ਪਰਹੇਜ਼ ਕਰੋ, ਆਪਣੇ ਪਰਿਵਾਰ ਦਾ ਖੁਦ ਖਿਆਲ ਰੱਖੋ।
ਬਿਲਕੁਲ ਜੀ, ਧੰਨਵਾਦ। ਸੋ ਬਹੁਤ ਵਧੀਆ ਸਲਾਹ ਡਾਕਟਰ ਸਾਹਿਬ ਜੀ ਨੇ ਔਰ ਅਨਿਲ ਜੀ ਨੇ ਦਿੱਤੀ ਹੈ। ਔਰ ਖਾਸ ਕਰਕੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਕਿ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਹੜ੍ਹਾਂ ਨੂੰ ਲੈ ਕੇ ਪ੍ਰਭਾਵਿਤ ਹੋਏ ਨੇ, ਉੱਥੇ ਜਿਹੜੇ ਲੋਕ ਨੇ, ਵਸਨੀਕ ਨੇ, ਉਹ ਖਾਸ ਧਿਆਨ ਰੱਖਣ ਆਪਣੀ ਸਿਹਤ ਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਰਾਸ਼ਨ ਜ਼ਰੂਰ ਵੰਡਿਆ ਜਾ ਰਿਹਾ ਹੈ। ਸੋ ਖਾਸ ਕਰਕੇ ਚਿਪਸ, ਕੁਰਕੁਰੇ ਜਾਂ ਕੋਈ ਤਲਿਆ ਹੋਇਆ ਜਾਂ ਮੈਦਾ, ਐਵੇਂ ਦੀ ਚੀਜ਼ਾਂ ਤੋਂ ਬਚਣਾ ਔਰ ਹੈਲਥੀ ਫੂਡ ਖਾਣਾ ਔਰ ਖਾਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ। ਮੱਛਰਦਾਨੀ ਜ਼ਰੂਰ ਯੂਜ਼ ਕਰੋ ਔਰ ਡੇਂਗੂ ਤੋਂ ਬਚਾਅ ਰੱਖੋ ਆਪਣਾ ਤੇ ਆਪਣੇ ਪਰਿਵਾਰ ਦਾ ਜ਼ਰੂਰ।